ਭਾਈ ਸੁੱਖਾ ਸਿੰਘ ਮਾੜੀ ਕੰਬੋਕੀ ਤੇ ਭਾਈ ਮਹਿਤਾਬ ਸਿੰਘ ਮੀਰਾਕੋਟ, ਜਿਨ੍ਹਾਂ ਨੇ ਸਿੱਖਾਂ ਦੀ ਆਣ ਬਾਨ ਤੇ ਸ਼ਾਨ ਸ੍ਰੀ harmandir sahib ਦੀ ਬੇਅਦਬੀ ਕਰਨ ਵਾਲੇ ਮਸਾਉਦੀਨ ਉਰਫ massa rangarh ਨੂੰ ਸੋਧਾ ਲਾਇਆ ਸੀ। ਮੁੱਖ ਕਹਾਣੀ ਦੇ ਨਾਲ ਨਾਲ ਕਈ ਇਹੋ ਜਿਹੀਆਂ ਗੱਲਾਂ ਵੀ ਇਸ ਵੀਡੀਓ ਵਿੱਚ ਸ਼ੇਅਰ ਕਰਾਂਗੇ ਜੋ ਜ਼ਿਆਦਾਤਰ ਵਾਰ ਇਹ ਇਤਿਹਾਸ ਸੁਣਾਉਂਦੇ ਸਮੇਂ ਸਕਿਪ ਕਰ ਦਿੱਤੀਆਂ ਜਾਂਦੀਆਂ। ਸੋ ਇੰਟਰੋ ਨੂੰ ਬਾਹਲਾ ਲੰਬਾ ਨਾ ਖਿੱਚਦੇ ਹੋਏ ਚਲੋ ਵੀਡੀਓ ਨੂੰ ਸ਼ੁਰੂ ਕਰੀਏ। ਹਰ ਵਾਰ ਦੀ ਤਰ੍ਹਾਂ ਇਤਿਹਾਸ ਨੂੰ ਸ਼ੁਰੂ ਤੋਂ ਸਮਝਦੇ ਹਾਂ ਤਾਂ ਜੋ ਤੁਹਾਨੂੰ ਕੋਈ ਡਾਊਟ ਨਾ ਰਹੇ। ਨੌ ਮਾਰਚ ਸਤਾਰਾਂ ਸੌ ਉਨਤਾਲੀ ਨੂੰ ਨਾਦਰ ਸ਼ਾਹ ਦਿੱਲੀ ਤੇ ਹਮਲਾ ਕਰਦਾ ਤੇ ਲਗਭਗ ਤਿੰਨ ਮਹੀਨੇ ਤੱਕ ਰੱਜ ਕੇ ਲੁੱਟ-ਖੋਹ ਕਰਨ ਤੋਂ ਬਾਅਦ ਜਦੋਂ ਪੱਚੀ ਮਈ ਸਤਾਰਾਂ ਸੌ ਉਨਤਾਲੀ ਨੂੰ ਗੱਡਿਆਂ ਦੇ ਗੱਡੇ ਸੋਨਾ, ਚਾਂਦੀ, ਹੀਰੇ ਜਵਾਹਰਾਤ ਤੇ ਸੈਂਕੜਿਆਂ ਦੀ ਗਿਣਤੀ 'ਚ ਲੜਕੀਆਂ ਨੂੰ ਅਗਵਾ ਕਰਕੇ ਲਿਜਾ ਰਿਹਾ ਹੁੰਦਾ ਤਾਂ ਚਨਾਬ ਦੇ ਦਰਿਆ ਦੇ ਕੋਲ ਅਖਨੂਰ ਨਗਰ ਦੇ ਬਾਹਰ ਸਿੰਘ ਉਹਨਾਂ ਨੂੰ ਘੇਰ ਲੈਂਦੇ ਆ, ਜਿਹੜੇ ਨਾਦਰ ਸ਼ਾਹ ਨੇ ਪੂਰੀ ਦਿੱਲੀ ਹਕੂਮਤ ਨੂੰ ਰੋਲ ਕੇ ਰੱਖਤਾ ਸੀ। ਜੰਗਲਾਂ 'ਚੋਂ ਨਿਕਲੇ ਮੁੱਠੀ ਭਰ ਸਿੰਘਾਂ ਦੇ ਜਥੇ ਨੇ ਉਹਦੀਆਂ ਜੜ੍ਹਾਂ ਨੂੰ ਹਿਲਾ ਕੇ ਰੱਖ ਦਿੱਤਾ। ਉਸ ਦੇ ਲੁੱਟੇ ਹੋਏ ਧਨ ਦਾ ਕਾਫੀ ਹਿੱਸਾ ਉਹ ਤੋਂ ਖੋਹ ਲਿਆ ਤੇ ਨਾਲ ਹੀ ਅਗਵਾ ਕਰਕੇ ਲਿਜਾ ਰਹੀਆਂ ਲੜਕੀਆਂ ਨੂੰ ਆਜ਼ਾਦ ਕਰਾ ਕੇ ਸੁਰੱਖਿਅਤ ਉਹਨਾਂ ਦੇ ਘਰਾਂ ਤੱਕ ਪਹੁੰਚਾ ਦਿੱਤਾ। ਇਸ ਹਮਲੇ ਦੇ ਨਾਲ ਨਾਦਰ ਸ਼ਾਹ ਨੂੰ ਗੁੱਸਾ ਤਾਂ ਬਹੁਤ ਆਇਆ, ਪਰ ਗੁੱਸੇ ਤੋਂ ਜ਼ਿਆਦਾ ਉਹ ਹੈਰਾਨ ਹੋਇਆ ਕਿ ਆਖਰ ਇਹ ਕੌਣ ਲੋਕ ਆ ਜਿਨ੍ਹਾਂ ਨੇ ਮੇਰੀ ਉਸ ਫੌਜ ਦੇ ਵੀ ਪੈਰ ਨਹੀਂ ਲੱਗਣ ਦਿੱਤੇ ਜਿਹੜੀ ਹੁਣੇ-ਹੁਣੇ ਦਿੱਲੀ ਦੀ ਹਕੂਮਤ ਨੂੰ ਧੂੜ ਚਟਾ ਕੇ ਆਈ ਆ। ਜਦੋਂ ਉਹਦੀ ਮੁਲਾਕਾਤ ਲਾਹੌਰ ਦੇ ਫੌਜਦਾਰ ਖਾਨ ਬਹਾਦਰ ਜ਼ਕਰੀਆ ਖਾਨ ਨਾਲ ਹੁੰਦੀ ਆ ਤਾਂ ਉਹ ਇਹੀ ਸਵਾਲ ਉਹਨੂੰ ਪੁੱਛਦਾ। ਜ਼ਕਰੀਆ ਖਾਨ ਦੱਸਦਾ ਕਿ ਇਹ ਲੋਕ ਸਿੰਘ ਹੁੰਦੇ ਆ ਜੋ ਜੰਗਲਾਂ ਵਿੱਚ ਰਹਿੰਦੇ ਆ ਤੇ ਪੱਤੇ ਤੇ ਝਾੜੀਆਂ ਖਾ ਕੇ ਜਿਉਂਦੇ ਆ। ਇਹ ਘੋੜਿਆਂ ਦੀਆਂ ਕਾਠੀਆਂ ਤੇ ਸੌਂਦੇ ਆ। ਇਹਨਾਂ ਨੂੰ ਜੰਗਲਾਂ 'ਚ ਘੋੜਿਆਂ ਦੀਆਂ ਕਾਠੀਆਂ ਤੇ ਰਾਤਾਂ ਗੁਜ਼ਾਰਨਾ ਮਨਜ਼ੂਰ ਆ, ਪਰ ਇਹ ਆਪਣੇ ਜ਼ਮੀਰ ਨਾਲ ਸਮਝੌਤਾ ਨਹੀਂ ਕਰ ਸਕਦੇ। ਇਹ ਸਾਰੀਆਂ ਗੱਲਾਂ ਸੁਣ ਕੇ ਨਾਦਰ ਸ਼ਾਹ ਜ਼ਕਰੀਆ ਖਾਨ ਨੂੰ ਸਲਾਹ ਦਿੰਦਾ ਕਿ ਜਿਹੜੇ ਹਿਸਾਬ ਨਾਲ ਮੈਂ ਇਹਨਾਂ ਦੀਆਂ ਸਿਫਤਾਂ ਸੁਣ ਰਿਹਾ, ਤੂੰ ਬਚ ਕੇ ਰਹੀਂ, ਕਿਤੇ ਤੇਰਾ ਤਖਤਾ ਪਲਟ ਨਾ ਕਰ ਦੇਣ। ਹਕੂਮਤ ਦੀਆਂ ਕੀਤੀਆਂ ਸਖਤੀਆਂ ਤੇ ਕਤਲੇਆਮ ਕਰਕੇ ਸਿੱਖ ਤਾਂ ਪਹਿਲਾਂ ਹੀ ਗਿਣੇ ਚੁਣਵੇਂ ਰਹਿ ਗਏ ਸੀ ਤੇ ਉਹ ਵੀ ਜੰਗਲਾਂ 'ਚ ਲੁੱਕ ਕੇ ਰਹਿੰਦੇ ਸੀ। ਪਰ ਨਾਦਰ ਸ਼ਾਹ ਦੀ ਕਹੀ ਗੱਲ ਜ਼ਕਰੀਆ ਖਾਨ ਦੇ ਦਿਲ ਵਿੱਚ ਸੂਈ ਦੀ ਤਰ੍ਹਾਂ ਚੁੱਭ ਜਾਂਦੀ ਆ ਤੇ ਅੰਦਰੋਂ ਉਸ ਨੂੰ ਸਿੰਘਾਂ ਤੋਂ ਪਹਿਲਾਂ ਤੋਂ ਵੀ ਡਰ ਲੱਗਦਾ ਹੁੰਦਾ ਸੀ ਵੀ ਕਿਤੇ ਸਿੰਘ ਉਹਦਾ ਰਾਜ ਨਾ ਖੋਹ ਲੈਣ। ਇਸ ਕਰਕੇ ਉਸਨੇ ਤੁਰੰਤ ਐਲਾਨ ਕਰਵਾਇਆ, ਜੋ ਸਿੰਘਨ ਕੋ ਦਸੇ ਗ੍ਰਾਮ, ਹਮ ਤੇ ਲੈਵੇ ਬਹੁਤ ਇਨਾਮ, ਸਿੰਘਨ ਖੂਨ ਮਾਫ ਹਮ ਕੀਨੋ, ਜਿਤ ਲਬੇ ਤਿਤ ਮਾਰੇ ਚੀਨੋ, ਲੂਟ ਕੂਟ ਉਹ ਦੀ ਮਾਫ ਕਰੀ, ਲਿਖਤੇ ਹਮਰੀ ਜੋ ਹੈ ਖਰੀ। ਯਾਨੀ ਕਿ ਅੱਜ ਤੋਂ ਅਸੀਂ ਸਿੰਘਾਂ ਦੇ ਖੂਨ ਮਾਫ ਕਰ ਦਿੱਤੇ ਹਨ। ਸਿੰਘਾਂ ਨੂੰ ਲੁੱਟ ਖੋਹ ਕਰਨ ਦੀ ਵੀ ਤੁਹਾਨੂੰ ਪੂਰੀ ਛੁੱਟੀ ਹੈ। ਸਿੰਘਾਂ ਨਾਲ ਕੀਤੀ ਲੁੱਟ ਖੋਹ ਜਾਂ ਕਤਲ ਦਾ ਕੋਈ ਵੀ ਮੁਕੱਦਮਾ ਨਹੀਂ ਹੋਏਗਾ, ਕੋਈ ਵੀ ਸੁਣਵਾਈ ਨਹੀਂ ਹੋਣੀ। ਜੇ ਤੁਹਾਨੂੰ ਕੋਈ ਸਿੰਘ ਦਿਸਦਾ ਹੈ ਤੇ ਤੁਸੀਂ ਉਹਨੂੰ ਮਾਰ ਨਹੀਂ ਸਕਦੇ ਤਾਂ ਤੁਸੀਂ ਉਹਦਾ ਪਤਾ ਟਿਕਾਣਾ ਆ ਕੇ ਹਕੂਮਤ ਨੂੰ ਦੱਸੋ। ਇਹਦੇ ਬਦਲੇ ਵੀ ਤੁਹਾਨੂੰ ਬਹੁਤ ਵੱਡਾ ਇਨਾਮ ਦਿੱਤਾ ਜਾਏਗਾ। ਇੱਥੋਂ ਤੱਕ ਕਿ ਜਿਹੜੇ ਸਿੰਘ ਜੰਗਲਾਂ ਚੋਂ ਨਿਕਲ ਕੇ ਚੋਰੀ ਛੁਪੇ harmandir sahib ਸਰੋਵਰ 'ਚ ਇਸ਼ਨਾਨ ਕਰਨ ਜਾਂਦੇ ਸੀ, ਉਹਨਾਂ ਨੂੰ ਵੀ ਰੋਕਣ ਦਾ ਪ੍ਰਬੰਧ ਕਰ ਦਿੱਤਾ ਗਿਆ। amritsar ਦੇ ਇਲਾਕੇ ਦਾ ਇੱਕ ਨਗਰ ਹੈ ਮੰਡਿਆਲੀ। ਉੱਥੋਂ ਦੇ ਚੌਧਰੀ ਦਾ ਨਾਮ ਸੀ massa rangarh.
ਉਹਨੇ massa rangarh ਦੀ ਡਿਊਟੀ ਲਾ ਦਿੱਤੀ ਕਿ ਤੇਰਾ ਜੋ ਜੀ ਕਰਦਾ ਤੂੰ ਉਹ ਕਰ, ਪਰ ਇੱਥੇ ਸਰੋਵਰ 'ਚ ਸਿੱਖਾਂ ਦਾ ਇਸ਼ਨਾਨ ਕਰਨ ਆਉਣਾ ਬੰਦ ਕਰਵਾ ਦੇ। massa rangarh ਵੀ ਸਿਰੇ ਦਾ ਜ਼ਾਲਮ ਤੇ ਪਾਪੀ ਸੀ। ਉਹ ਨੀਚ ਬੰਦੇ ਨੇ ਮਿੱਟੀ, ਹੱਡੀਆਂ, ਚੰਮ ਤੇ ਜੋ ਕੁਝ ਵੀ ਉਹਨੂੰ ਮਿਲਿਆ, ਉਹਨੇ ਉਹ ਸਾਰਾ ਕੁਝ ਲਿਆ ਕੇ harmandir sahib ਦੇ ਪਵਿੱਤਰ ਸਰੋਵਰ ਨੂੰ ਉੱਤੋਂ ਤੱਕ ਉਹਨੂੰ ਪੂਰ ਦਿੱਤਾ। ਚਾਰੇ ਪਾਸੇ ਪੂਰੇ ਹੋਏ ਸਰੋਵਰ ਦੇ ਵਿੱਚ ਹੁਣ ਸਿਰਫ harmandir sahib ਦੀ ਇਮਾਰਤ ਹੀ ਬਾਕੀ ਰਹਿ ਗਈ ਸੀ। ਤੇ ਨੀਚਤਾ ਤੇ ਬੇਸ਼ਰਮੀ ਦੀਆਂ ਹੱਦਾਂ ਪਾਰ ਕਰਦੇ ਹੋਏ ਉਹ ਪਾਪੀ ਦਰਬਾਰ ਸਾਹਿਬ ਦੀ ਇਮਾਰਤ ਵਿੱਚ ਪਲੰਘ ਡਾਹ ਕੇ ਬਹਿ ਜਾਂਦਾ। ਕੁਝ ਸਮੇਂ ਤੱਕ ਸਿੱਖਾਂ ਨੂੰ ਇਸ ਗੱਲ ਦਾ ਪਤਾ ਨਾ ਲੱਗ ਸਕਿਆ, ਕਿਉਂਕਿ ਉਹਨਾਂ ਸਮਿਆਂ ਵਿੱਚ ਕਿਹੜਾ ਕੋਈ ਫੋਨ ਹੁੰਦੇ ਸੀ। ਪਰ ਇੱਕ ਦਿਨ ਇੱਕ ਗੁਰੂ ਪਿਆਰਾ ਸਿੱਖ ਭਾਈ ਬਲਾਕਾ ਸਿੰਘ ਗੁਰੂ ਚਰਨਾਂ ਦੇ ਦਰਸ਼ਨ ਕਰਨ ਲਈ ਆਇਆ ਤਾਂ ਉਸ ਨੇ ਗੁਰੂ ਘਰ ਦੀ ਜੋ ਦਸ਼ਾ ਦੇਖੀ, ਪਤਾ ਨਹੀਂ ਉਸ ਨੇ ਕਿਸ ਤਰ੍ਹਾਂ ਉਸ ਸਮੇਂ ਆਪਣੇ ਆਪ ਤੇ ਕਾਬੂ ਪਾਇਆ ਹੋਊ। ਗੁਰੂ ਘਰ ਦਾ ਇਹ ਹਾਲ ਵੇਖ ਕੇ ਉਸ ਨੇ ਫਿਰ ਮੁੜ ਕੇ ਘਰ ਜਾਣਾ ਪਸੰਦ ਨਾ ਕੀਤਾ। ਕਈ ਹਫ਼ਤਿਆਂ ਤੱਕ ਭਟਕਦਾ, ਸਿੰਘਾਂ ਦੀ ਸੂਹ ਲੈਂਦਾ ਲੈਂਦਾ ਉਹ ਬੀਕਾਨੇਰ ਦੀ ਧਰਤੀ ਤੇ ਜੰਗਲਾਂ ਦੇ ਟਿੱਬਿਆਂ 'ਚ ਰਹਿੰਦੇ ਸਿੱਖਾਂ ਦੇ ਇੱਕ ਜਥੇ ਨੂੰ ਜਾ ਮਿਲਿਆ। ਉੱਥੇ ਪਹੁੰਚਦਿਆਂ ਹੀ ਪਹਿਲਾਂ ਸਿੰਘਾਂ ਨੇ ਭਾਈ ਬਲਾਕਾ ਸਿੰਘ ਨੂੰ ਜਲ ਪਾਣੀ ਪੁੱਛਿਆ, ਪਰ ਜਿੰਨਾ ਚਿਰ ਇਹ ਗੁਰੂ ਪਿਆਰਾ ਸਿੱਖ ਆਪਣਾ ਦੁੱਖੜਾ ਨਾ ਸਾਂਝਾ ਕਰ ਲੈਂਦਾ, ਉਸ ਨੂੰ ਜਲ ਪਾਣੀ ਕਿੱਥੋਂ ਲੰਘਦਾ ਸੀ। ਉਹਨਾਂ ਸਮਿਆਂ ਵਿੱਚ ਗੁਰੂ ਕੇ ਸਿੰਘ ਆਪਣੇ ਘਰ-ਬਾਰ ਬਾਰੇ ਜਾਂ ਜ਼ਮੀਨਾਂ ਜਾਇਦਾਦਾਂ ਬਾਰੇ ਨਹੀਂ ਸੀ ਪੁੱਛਿਆ ਕਰਦੇ। ਸਿੰਘਾਂ ਨੇ ਵੀ ਉਸੇ ਤਰ੍ਹਾਂ ਅਰਜ਼ ਕੀਤੀ ਕਿ ਭਾਈ ਸਾਹਿਬ, ਗੁਰਦੁਆਰਿਆਂ ਦਾ ਕੀ ਹਾਲ ਹੈ? ਇਹ ਸ਼ਬਦ ਸੁਣਦੇ ਹੀ ਬਲਾਕਾ ਸਿੰਘ ਦੀਆਂ ਅੱਖਾਂ 'ਚ ਹੰਝੂ ਆ ਗਏ। ਬਲਾਕਾ ਸਿੰਘ ਦੀ ਹਾਲਤ ਵੇਖ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ। ਕਹਿਣ ਲੱਗੇ, ਛੇਤੀ ਦੱਸ ਸੱਜਣਾ, ਕੀ ਗੱਲ ਹੈ? ਸਿੰਘ ਨੇ ਕਿਹਾ ਕਿ ਜਿਹੜੇ ਹਾਲਾਤ ਮੈਂ ਤੁਹਾਨੂੰ ਦੱਸਣ ਲੱਗਾ ਹਾਂ, ਬੜੇ ਵੱਡੇ ਜਿਗਰੇ ਕਰਕੇ ਸੁਣਿਓ। ਕਹਿਣ ਲੱਗਾ, ਜਿੱਥੇ ਆਪਣੇ ਗੁਰੂ ਸਾਹਿਬ ਦੀ ਬੀੜ ਦਾ ਪ੍ਰਕਾਸ਼ ਹੁੰਦਾ ਸੀ, ਉੱਥੇ ਜ਼ਾਲਮ ਪਾਪੀ ਪਲੰਘ ਡਾਹ ਕੇ ਬਹਿ ਗਿਆ ਹੈ। ਜਿੱਥੇ ਗੁਰੂ ਸਾਹਿਬ ਦੀ ਚੌਰ ਰੱਖੀ ਜਾਂਦੀ ਸੀ, ਉੱਥੇ ਜ਼ਾਲਮ ਨੇ ਆਪਣਾ ਹੁੱਕਾ ਰੱਖਿਆ ਤੇ ਜਿੱਥੇ ਬੈਠ ਕੇ ਗੁਰੂ ਕੇ ਕੀਰਤਨੀਏ ਕੀਰਤਨ ਕਰਦੇ ਸਨ, ਹੁਣ ਸਾਰਾ ਦਿਨ ਵੈਸ਼ਵਾ ਦਾ ਨਾਚ ਹੁੰਦਾ ਹੈ ਤੇ ਉਹ ਪਾਨ ਤੰਬਾਕੂ ਖਾਂਦਾ ਤੇ ਬਿਨਾਂ ਰੋਕੇ ਟੋਕੇ ਜਿੱਥੇ ਜੀ ਕਰਦਾ ਉੱਥੇ ਥੁੱਕਦਾ ਆ। ਦਰਬਾਰ ਸਾਹਿਬ ਵਿੱਚ ਹਰ ਰੋਜ਼ ਸ਼ਰਾਬ ਤੇ ਕਬਾਬ ਦੇ ਦੌਰ ਚੱਲਦੇ ਆ ਤੇ ਰਾਤ ਨੂੰ ਵੀ ਉਹ ਪਾਪੀ ਉੱਥੇ ਹੀ ਸੌਂਦਾ ਤੇ ਉੱਥੇ ਸੌਣ ਵੇਲੇ ਵੈਸ਼ਵਾ ਵੀ ਉਹਦੇ ਨਾਲ ਹੀ ਹੁੰਦੀਆਂ। ਜਿੰਨਾ ਚਿਰ ਬਲਾਕਾ ਸਿੰਘ ਨੇ ਇਹ ਸਾਰੀ ਗੱਲ ਨਹੀਂ ਸੀ ਦੱਸੀ, ਓਨਾ ਚਿਰ ਸਿਰਫ ਉਸ ਦੀਆਂ ਅੱਖਾਂ ਵਿੱਚ ਹੰਝੂ ਸੀ। ਇਹ ਗੱਲ ਸੁਣਨ ਤੋਂ ਬਾਅਦ ਹੁਣ ਜਥੇ ਦਾ ਇੱਕ ਵੀ ਸਿੰਘ ਇਹੋ ਜਿਹਾ ਨਹੀਂ ਸੀ ਜਿਸ ਦੀਆਂ ਅੱਖਾਂ ਗਿੱਲੀਆਂ ਨਾ ਹੋਣ। harmandir sahib ਸਿੰਘਾਂ ਦੀ ਆਨ ਬਾਨ ਤੇ ਸ਼ਾਨ ਹੈ, ਇਸ ਤੇ ਕੋਈ ਵੀ ਆਂਚ ਆ ਜਾਵੇ, ਗੁਰੂ ਸਿੱਖ ਕਿਵੇਂ ਬਰਦਾਸ਼ਤ ਕਰ ਸਕਦੇ ਨੇ? ਉਸ ਵੇਲੇ ਗੁਰੂ ਕੇ ਸਿੰਘਾਂ ਨੇ ਉੱਚੀ ਆਵਾਜ਼ 'ਚ ਪੁੱਛਿਆ ਕਿ ਹੈ ਕੋਈ ਇਦਾਂ ਦਾ ਸੂਰਮਾ ਜੋ ਦਰਬਾਰ ਸਾਹਿਬ ਵਿੱਚ ਹੋਈ ਬੇਅਦਬੀ ਦਾ ਬਦਲਾ ਲੈ ਸਕੇ? ਦੋ ਸਿੰਘ ਉਸ ਸਮੇਂ ਜ਼ਿੰਮੇਵਾਰੀ ਲੈਣ ਲਈ ਖੜ੍ਹੇ ਹੋ ਗਏ। ਇੱਕ ਸੀ ਭਾਈ sukha singh ਜੀ ਤੇ ਦੂਸਰੇ ਭਾਈ mehtab singh ਜੀ। ਅੱਗੇ ਦੀ ਸਟੋਰੀ ਵਿੱਚ ਵਧਣ ਤੋਂ ਪਹਿਲਾਂ ਆਪਾਂ ਇਹਨਾਂ ਦੋਹਾਂ ਸਿੰਘਾਂ ਸੂਰਮਿਆਂ ਦੇ ਪਿਛੋਕੜ ਬਾਰੇ ਝਾਕ ਮਾਰ ਲੈਂਦੇ ਹਾਂ ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਜਾਵੇ। ਭਾਈ sukha singh ਜੀ amritsar ਲਾਗੇ ਮਾੜੀ ਕਮੋਕੀ ਨਗਰ 'ਚ ਰਹਿਣ ਵਾਲੇ ਤਰਖਾਣਾਂ ਦਾ ਲੜਕਾ ਸੀ ਤੇ ਇਹਨਾਂ ਨੇ ਛੋਟੀ ਉਮਰ ਵਿੱਚ ਹੀ ਅੰਮ੍ਰਿਤ ਛਕ ਲਿਆ ਸੀ।
ਉਹਨਾਂ ਦਿਨਾਂ ਵਿੱਚ ਅੰਮ੍ਰਿਤ ਛਕਣ ਦਾ ਮਤਲਬ ਹੁੰਦਾ ਸੀ ਵੀ ਜੇ ਕਦੀ ਕਿਸੇ ਮਾਤਾ ਨੂੰ ਪੁੱਛਿਆ ਜਾਂਦਾ ਸੀ ਕਿ ਬੀਬਾ ਤੁਹਾਡੇ ਕਿੰਨੇ ਬੱਚੇ ਨੇ, ਤਾਂ ਉਹ ਕਹਿੰਦੀ ਸੀ ਕਿ ਮੇਰੇ ਪੰਜ ਪੁੱਤਰ ਸਨ ਪਰ ਚਾਰ ਰਹਿ ਗਏ। ਅਗਲਾ ਅਫਸੋਸ ਕਰਦਾ ਸੀ ਵੀ ਕੀ ਹੋਇਆ, ਤੇਰੇ ਜਵਾਨ ਪੁੱਤ ਕਿਵੇਂ ਗੁਜ਼ਰ ਗਿਆ? ਤਾਂ ਅੱਗੋਂ ਮਾਤਾ ਕਹਿੰਦੀ ਸੀ ਕਿ ਗੁਜ਼ਰੇ ਨਹੀਂ, ਪਰ ਉਹਨੇ ਅੰਮ੍ਰਿਤ ਛਕ ਲਿਆ ਹੈ, ਅੱਜ ਨਹੀਂ ਤਾਂ ਕੱਲ੍ਹ ਉਹਨੇ ਸ਼ਹੀਦ ਤਾਂ ਹੋ ਹੀ ਜਾਣਾ। ਮਤਲਬ ਕਿ ਅੰਮ੍ਰਿਤ ਛਕ ਚੁੱਕੇ ਸਿੰਘ ਬਾਰੇ ਘਰ ਦੇ ਵੀ ਮੰਨ ਲੈਂਦੇ ਸੀ ਕਿ ਮੇਰੇ ਪੁੱਤਰ ਨੇ ਹੁਣ ਮੁੜ ਕੇ ਵਾਪਸ ਨਹੀਂ ਆਉਣਾ, ਇਹਦਾ ਅੱਜ ਨਹੀਂ ਤਾਂ ਕੱਲ੍ਹ ਨੰਬਰ ਲੱਗ ਹੀ ਜਾਣਾ। ਇਸ sukha singh ਨੇ ਛੋਟੀ ਉਮਰ ਵਿੱਚ ਹੀ ਅੰਮ੍ਰਿਤ ਛਕ ਲਿਆ ਸੀ। ਮਾਪੇ ਡਰ ਗਏ। ਮਾਪਿਆਂ ਨੇ ਕੀ ਕੀਤਾ ਕਿ ਛੋਟੀ ਉਮਰ ਵਿੱਚ ਹੀ sukha singh ਦੇ ਸੁੱਤੇ ਪਏ ਦੇ ਕੇਸ ਕਤਲ ਕਰ ਦਿੱਤੇ ਤੇ ਜਦੋਂ ਜਾਗਿਆ ਉਸਨੇ ਆਪਣੇ ਕੇਸ ਸੰਭਾਲਣ ਦੀ ਕੋਸ਼ਿਸ਼ ਕੀਤੀ ਤਾਂ ਅੱਧ ਕੱਟੇ ਕੇਸਾਂ ਨੂੰ ਦੇਖ ਕੇ ਕੁਰਲਾ ਉੱਠਿਆ। ਇੰਨਾ ਕੁ ਰੋਇਆ ਕਿ ਬਰਦਾਸ਼ਤ ਨਾ ਹੋਇਆ। ਉਹਨਾਂ ਦੇ ਨਗਰ ਦੇ ਬਾਹਰ ਇੱਕ ਖੂਹ ਸੀ, ਉਹਦੇ ਵਿੱਚ ਜਾ ਕੇ ਛਾਲ ਮਾਰ ਦਿੱਤੀ। ਕਹਿਣ ਲੱਗੇ ਕਿ ਸਤਿਗੁਰ ਤੇਰੇ ਤੋਂ ਟੁੱਟ ਕੇ ਇੱਕ ਦਿਨ ਵੀ ਨਹੀਂ ਜਿਉਣਾ। ਨਗਰ ਦੇ ਲੋਕ ਇਕੱਠੇ ਹੋ ਗਏ। sukha singh ਖੂਹ ਵਿੱਚ ਬੈਠੇ ਹਨ। ਕੁਦਰਤੀ ਉਸ ਦਿਨ ਖੂਹ ਵਿੱਚ ਪਾਣੀ ਥੋੜ੍ਹਾ ਘੱਟ ਸੀ। ਰੱਬ ਦਾ ਸਬੱਬ, ਗੁਰੂ ਸਾਹਿਬ ਨੇ ਸੇਵਾ ਲੈਣੀ ਸੀ। ਸੱਟਾਂ ਭਾਵੇਂ ਕਾਫੀ ਲੱਗ ਗਈਆਂ ਪਰ ਉਹ ਡੁੱਬ ਨਾ ਸਕੇ। ਲੋਕ ਮਿੰਨਤਾਂ ਕਰਦੇ ਰਹੇ ਕਿ ਬਾਹਰ ਨਿਕਲ ਆ। ਉਹ ਅੱਗੋਂ ਕਹਿੰਦੇ ਨਹੀਂ, ਇਹਨਾਂ ਨੇ ਮੈਨੂੰ ਮੇਰੇ ਗੁਰੂ ਨਾਲੋਂ ਵੱਖ ਕੀਤਾ। ਜਿਹੜੇ ਕੇਸਾਂ ਵਿੱਚ ਗੁਰੂ ਸਾਹਿਬ ਦਾ ਅੰਮ੍ਰਿਤ ਪਾਇਆ ਸੀ, ਇਹਨਾਂ ਪਾਪੀਆਂ ਨੇ ਉਹਨਾਂ ਕੇਸਾਂ ਨੂੰ ਹੀ ਬੇਅਦਬ ਕਰ ਦਿੱਤਾ। ਮੈਂ ਹੁਣ ਇੱਥੇ ਹੀ ਮਰ ਜਾਊਂਗਾ, ਮੈਂ ਬਾਹਰ ਨਹੀਂ ਨਿਕਲਣਾ। ਨਗਰ ਦੇ ਇੱਕ ਸਿਆਣੇ ਬਜ਼ੁਰਗ ਨੇ ਕਿਹਾ, ਉਹ ਪੁੱਤਰਾ, ਇਹਨਾਂ ਪਾਪੀਆਂ ਨੇ ਜੋ ਕਰਤੂਤ ਕਰਨੀ ਸੀ ਉਹ ਤਾਂ ਕਰ ਵਿਖਾਈ, ਤੂੰ ਕਿਉਂ ਬੁਜ਼ਦਲਾਂ ਵਾਲੇ ਕੰਮ ਕਰਕੇ ਸਿੱਖੀ ਨੂੰ ਦਾਗ ਲਵਾਉਣ ਲੱਗਿਆ ਹੈ? ਜੇ ਤੂੰ ਅੰਮ੍ਰਿਤ ਛਕਿਆ ਹੈ ਤਾਂ ਕਿਤੇ ਪੰਥ ਦੇ ਲੇਖੇ ਲੱਗ ਕੇ ਸ਼ਹੀਦ ਹੋ। ਅੰਮ੍ਰਿਤ ਛਕਣ ਵਾਲੇ ਏਦਾਂ ਖੂਹ 'ਚ ਛਾਲਾਂ ਮਾਰ ਕੇ ਨਹੀਂ ਮਰਿਆ ਕਰਦੇ। ਤੂੰ ਬਾਹਰ ਆ ਜਾ, ਅਸੀਂ ਤੇਰੇ ਨਾਲ ਵਾਅਦਾ ਕਰਦੇ ਹਾਂ ਕਿ ਤੈਨੂੰ ਦੁਬਾਰਾ ਅੰਮ੍ਰਿਤ ਛਕਾ ਦੇਵਾਂਗੇ। ਲੋਕਾਂ ਨੇ ਖੂਹ ਵਿੱਚ ਰੱਸੇ ਸੁੱਟੇ ਤੇ ਉਹਨਾਂ ਨੂੰ ਬਾਹਰ ਕੱਢਿਆ। ਬਾਹਰ ਨਿਕਲਣ ਤੋਂ ਬਾਅਦ ਇਹ ਗੁਰੂ ਪਿਆਰਾ ਸਿੰਘ ਮੁੜ ਕੇ ਘਰ ਨਹੀਂ ਗਿਆ, ਸਿੱਧਾ ਜੰਗਲਾਂ 'ਚ ਜਾ ਕੇ ਸਿੰਘਾਂ ਨਾਲ ਰਲ ਗਿਆ। ਉੱਥੇ ਦੁਬਾਰਾ ਅੰਮ੍ਰਿਤ ਛਕ ਲਿਆ। ਇਹਨਾਂ ਦੇ ਨਾਲ ਦੂਸਰੇ ਹਨ ਭਾਈ mehtab singh ਜੀ। ਹੁਣ ਇਹ mehtab singh ਕੌਣ ਹੈ? ਇਹ mehtab singh ਜੀ ਵੀ amritsar ਦੇ ਲਾਗੇ ਇੱਕ ਨਗਰ ਮੀਰਾਕੋਟ ਦੇ ਰਹਿਣ ਵਾਲੇ ਸੀ। ਇਹਨਾਂ ਨੇ ਵੀ ਬੜੀ ਔਖੀ ਸਿੱਖੀ ਧਾਰਨ ਕੀਤੀ ਸੀ। ਵਿਆਹ ਦੇ ਕੁਝ ਸਾਲਾਂ ਬਾਅਦ ਹੀ ਇਹਨਾਂ ਦੀ ਪਤਨੀ ਆਪਣੇ ਇੱਕ ਸਾਲ ਦੇ ਪੁੱਤਰ ਨੂੰ ਛੱਡ ਕੇ ਚੜ੍ਹਾਈ ਕਰ ਗਈ ਸੀ। ਹੁਣ mehtab singh ਆਉਂਦਾ ਰਾਤ ਨੂੰ ਆਪਣੇ ਪੁੱਤ ਨਾਲ ਇੱਕ ਮੰਜੇ ਤੇ ਲੰਮਾ ਪਿਆ, ਪਰ ਅੱਜ ਉਸ ਨੂੰ ਨੀਂਦ ਨਹੀਂ ਸੀ ਆ ਰਹੀ। ਕਦੇ ਉਹ ਆਪਣੇ ਪੁੱਤ ਵੱਲ ਵੇਖਦਾ ਤੇ ਕਦੇ ਆਪਣੀ ਕਿਰਪਾਨ ਵੱਲ। ਸੋਚ ਰਿਹਾ ਸੀ ਕਿ ਮਹਿਤਾਬ ਸਿੰਘਾ, ਜਾਂ ਤਾਂ ਅੰਮ੍ਰਿਤ ਛੱਡ ਕੇ ਆਪਣੇ ਪੁੱਤ ਨੂੰ ਪਾਲ ਲੈ, ਕਿਉਂਕਿ ਅੰਮ੍ਰਿਤ ਛਕਣ ਤੋਂ ਬਾਅਦ ਨਗਰ ਵਿੱਚ ਰਹਿਣ ਦਾ ਤਾਂ ਕੋਈ ਸਵਾਲ ਹੀ ਨਹੀਂ, ਤੇ ਜਾਂ ਪੁੱਤ ਨੂੰ ਛੱਡ ਕੇ ਜੰਗਲਾਂ 'ਚ ਚਲਾ ਜਾ ਤੇ ਜਿੰਦ ਕੌਮ ਦੇ ਲੇਖੇ ਲਾ ਦੇ। ਉੱਥੇ ਇਹਨਾਂ ਦੇ ਇੱਕ ਪੱਕੇ ਮਿੱਤਰ ਸੀ ਨੱਥੂ ਖਹਿਰਾ, ਜੋ ਇੱਕ ਹਿੰਦੂ ਪਰਿਵਾਰ ਚੋਂ ਸੀ। ਸਾਰੀ ਰਾਤ mehtab singh ਸੌਂ ਨਾ ਸਕਿਆ ਤੇ ਤੜਕੇ ਮੂੰਹ ਹਨੇਰੇ ਆ ਕੇ ਉਸਨੇ ਨੱਥੂ ਖਹਿਰਾ ਦਾ ਬੂਹਾ ਆ ਖੜਕਾਇਆ ਤੇ ਕਹਿਣ ਲੱਗਾ, ਮਾਫ਼ ਕਰੀਂ ਸੱਜਣਾ, ਕੁਵੇਲੇ ਆਇਆ, ਪਰ ਮੈਂ ਸਾਰੀ ਰਾਤ ਸੌਂ ਨਹੀਂ ਪਾਇਆ। ਕਾਰਨ ਦੱਸਦੇ ਹੋਏ mehtab singh ਅੱਗੇ ਆ ਕੇ ਕਿਹਾ ਕਿ ਮੈਂ ਅੰਮ੍ਰਿਤ ਛਕ ਕੇ ਸਿੰਘ ਸਜ ਗਿਆ ਹਾਂ ਤੇ ਹੁਣ ਮੈਂ ਜੰਗਲਾਂ ਵਿੱਚ ਚਲੇ ਜਾਣਾ, ਕਿਉਂਕਿ ਨਗਰ ਵਿੱਚ ਰਹਿਣ ਦਾ ਤਾਂ ਕੋਈ ਮਾਹੌਲ ਹੀ ਨਹੀਂ ਹੈ।
ਘਰ ਵਾਲੀ ਮੇਰੀ ਚੜ੍ਹਾਈ ਕਰ ਚੁੱਕੀ ਆ, ਕੀ ਤੂੰ ਮੇਰੇ ਪੁੱਤਰ ਨੂੰ ਸੰਭਾਲ ਸਕਦਾ? ਅੰਮ੍ਰਿਤ ਵੇਲੇ ਦਾ ਸਮਾਂ ਹੈ। ਨੱਥਾ ਮਹਿਤਾਬ ਸਿੰਘ ਨੂੰ ਘੁੱਟ ਕੇ ਗਲਵੱਕੜੀ 'ਚ ਲੈ ਲੈਂਦਾ ਤੇ ਕਹਿੰਦਾ ਹੈ ਕਿ ਸੱਜਣਾ ਕੀ ਹੋਇਆ, ਮੈਂ ਹਿੰਦੂ ਹਾਂ, ਮੈਂ ਤੇਰੇ ਪੁੱਤ ਨੂੰ ਆਪਣੇ ਪੁੱਤ ਤੋਂ ਵੀ ਵੱਧ ਸੰਭਾਲ ਕੇ ਰੱਖੂੰਗਾ। ਮਹਿਤਾਬ ਸਿੰਘ ਆਪਣੇ ਸੁੱਤੇ ਪਏ ਪੁੱਤ ਰਾਏ ਸਿੰਘ ਨੂੰ ਨੱਥੇ ਦੀ ਝੋਲੀ ਵਿੱਚ ਪਾਉਂਦਾ ਹੋਇਆ ਕਹਿੰਦਾ ਕਿ ਨੱਥਿਆ, ਤੂੰ ਹਿੰਦੂ ਹੈ ਤੇ ਤੇਰੇ ਘਰ ਕੇਸਾਂ ਦੀ ਬੇਅਦਬੀ ਹੋ ਜਾਂਦੀ, ਪਰ ਤੂੰ ਮੇਰੇ ਨਾਲ ਵਾਅਦਾ ਕਰ, ਤੂੰ ਮੇਰੇ ਪੁੱਤ ਦੇ ਕੇਸ ਕਤਲ ਨਹੀਂ ਹੋਣ ਦੇਣੇ। ਆਪਣੇ ਜਿਗਰ ਦੇ ਟੋਟੇ ਨੂੰ ਭਾਈ ਨੱਥੇ ਖਹਿਰੇ ਦੀ ਝੋਲੀ ਪਾ ਕੇ ਮਹਿਤਾਬ ਸਿੰਘ ਭੰਗੂ ਜੰਗਲ ਵਿੱਚ ਸਿੰਘਾਂ ਦੇ ਜਥੇ ਵਿੱਚ ਜਾ ਕੇ ਰਲ ਜਾਂਦੇ ਆ। ਭਾਈ ਨੱਥੇ ਨੇ ਆਪਣਾ ਪਰਿਵਾਰ ਵਾਰ ਕੇ ਆਪਣੇ ਫਰਜ਼ ਨੂੰ ਨਿਭਾਇਆ ਤੇ ਮਹਿਤਾਬ ਸਿੰਘ ਦੇ ਪੁੱਤ ਰਾਏ ਸਿੰਘ ਦੀ ਜਾਨ ਬਚਾਈ। ਇਹ ਵੀ ਇੱਕ ਬੜਾ ਹੀ ਮਾਣਯੋਗ ਇਤਿਹਾਸ ਹੈ। ਤੇ ਇਸੇ ਕੌਮ ਵਿੱਚ ਅੱਗੇ ਚੱਲ ਕੇ ਮਹਾਨ ਵਿਦਵਾਨ ਰਤਨ ਸਿੰਘ ਭੰਗੂ ਨੇ ਜਨਮ ਲਿਆ, ਜਿਨ੍ਹਾਂ ਨੇ sikh itihas ਦੀ ਸਭ ਤੋਂ ਮਹਾਨ ਰਚਨਾਵਾਂ ਵਿੱਚੋਂ ਇੱਕ ਪ੍ਰਾਚੀਨ ਪੰਥ ਪ੍ਰਕਾਸ਼ ਗ੍ਰੰਥ ਲਿਖਿਆ। ਤੇ ਇਸ ਤੋਂ ਕੁਝ ਪੀੜ੍ਹੀਆਂ ਅੱਗੇ ਵਧ ਕੇ ਇਸੇ ਕੁਲ ਵਿੱਚ ਇੱਕ ਹੋਰ ਸੂਰਮੇ ਨੇ ਜਨਮ ਲਿਆ, ਜਨਰਲ ਸੁਬੇਗ ਸਿੰਘ ਜੀ, ਜਿਨ੍ਹਾਂ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੌਰਾਨ ਸਰਕਾਰ ਨਾਲ ਟੱਕਰ ਲਈ ਸਿੱਖ ਕੌਮ ਦੀ ਅਗਵਾਈ ਕੀਤੀ ਸੀ। ਯਾਨੀ ਕਿ ਆਪਣੇ ਪਰਿਵਾਰ ਨਾਲੋਂ ਵੀ ਵੱਧ ਆਪਣੇ ਫਰਜ਼ ਨੂੰ ਅਹਿਮੀਅਤ ਦੇਣ ਵਾਲੇ ਭਾਈ ਨੱਥੂ ਖਹਿਰੇ ਦੇ ਕਾਰਜਾਂ ਦਾ ਸਦਕਾ ਹੀ ਇਸ ਕੁੱਲ ਦੀਆਂ ਦੋ ਮਹਾਨ ਸ਼ਖਸੀਅਤਾਂ ਨੇ ਸਿੱਖ ਕੌਮ ਦਾ ਨਾਮ ਰੌਸ਼ਨ ਕੀਤਾ। ਪਰ ਇਸ ਦੇ ਬਦਲੇ ਅਸੀਂ ਉਹਨਾਂ ਨੂੰ ਕੀ ਦਿੱਤਾ? ਐਰਾ ਗੈਰਾ ਨੱਥੂ ਖਹਿਰਾ। ਕਿਸ ਤਰ੍ਹਾਂ ਬੇਇੱਜ਼ਤੀ ਤੇ ਸ਼ਰਮ ਮਹਿਸੂਸ ਕਰਾਉਣ ਵਾਲੀ ਕਹਾਵਤ ਨੂੰ ਇਸ ਸੂਰਮੇ ਭਾਈ ਨੱਥੂ ਖਹਿਰਾ ਦੇ ਨਾਮ ਨਾਲ ਜੋੜ ਦਿੱਤਾ ਗਿਆ। ਕਿਸ ਤਰ੍ਹਾਂ ਉਹਨਾਂ ਨੇ ਆਪਣਾ ਪਰਿਵਾਰ ਵਾਰ ਕੇ ਭਾਈ ਮਹਿਤਾਬ ਸਿੰਘ ਦੇ ਪੁੱਤ ਰਾਏ ਸਿੰਘ ਦੀ ਜਾਨ ਬਚਾਈ, ਇਸ ਬਾਰੇ ਵੀ ਜੇਕਰ ਤੁਸੀਂ ਜਾਣਨਾ ਚਾਹੋਗੇ ਤਾਂ ਆਪਾਂ ਇੱਕ ਅਲੱਗ ਤੋਂ ਡਿਟੇਲ ਵੀਡੀਓ ਬਣਾ ਦਿਆਂਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਓ ਹੁਣ ਆਪਾਂ ਵਾਪਸ ਚੱਲੀਏ ਉਸ ਮੁੱਖ ਘਟਨਾ ਵੱਲ ਜੋ ਗਿਆਰਾਂ ਅਗਸਤ ਸਤਾਰਾਂ ਸੌ ਚਾਲੀ ਨੂੰ ਘਟੀ ਸੀ। ਇਹ ਦੋਵੇਂ ਸੂਰਮੇ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਉੱਥੋਂ ਬੀਕਾਨੇਰ ਦੀ ਧਰਤੀ ਤੋਂ ਚੱਲ ਪਏ। ਕਿਉਂਕਿ ਦੋਵੇਂ ਹੀ amritsar ਦੇ ਇਲਾਕੇ ਦੇ ਰਹਿਣ ਵਾਲੇ ਸੀ, ਇਸ ਕਰਕੇ ਇਹਨਾਂ ਦੋਹਾਂ ਨੂੰ ਗਲੀਆਂ ਰਸਤਿਆਂ ਦੀ ਚੰਗੀ ਤਰ੍ਹਾਂ ਜਾਣਕਾਰੀ ਸੀ। ਉੱਥੇ ਪਹੁੰਚ ਕੇ ਇਹਨਾਂ ਨੇ ਸੋਚਿਆ ਕਿ ਇਸ ਤਰ੍ਹਾਂ ਤਾਂ massarangarh ਤੱਕ ਨਹੀਂ ਪਹੁੰਚਿਆ ਜਾਣਾ। ਇਹਨਾਂ ਆਪਣੀਆਂ ਪੱਗਾਂ ਮੁਗਲਈ ਤੁਰਕੀ ਤਰੀਕੇ ਨਾਲ ਬੰਨ੍ਹੀਆਂ, ਜਿਵੇਂ ਕਿਵੇਂ ਕਰਕੇ ਆਪਣਾ ਭੇਸ ਮੁਗਲਾਂ ਵਰਗਾ ਬਣਾ ਲਿਆ ਤੇ ਇੱਧਰੋਂ ਉੱਧਰੋਂ ਠੀਕਰੀਆਂ ਇਕੱਠੀਆਂ ਕਰਕੇ ਦੋ ਬੋਰੇ ਠੀਕਰੀਆਂ ਦੇ ਭਰ ਲਏ ਤੇ ਲੈ ਕੇ ਦਰਬਾਰ ਸਾਹਿਬ ਪਹੁੰਚ ਗਏ। ਉਦੋਂ ਰਸਤਾ ਅਕਾਲ ਤਖਤ ਸਾਹਿਬ ਦੇ ਪਿਛਵਾੜੇ ਵਾਲੇ ਪਾਸਿਓਂ ਆਉਂਦਾ ਹੁੰਦਾ ਸੀ। ਉਸ ਪਾਸੇ ਐਂਟਰ ਹੋ ਕੇ ਇਹਨਾਂ ਨੇ ਇਲਾਇਚੀ ਬੇਰੀ ਕੋਲ ਜਾ ਕੇ ਆਪਣੇ ਘੋੜੇ ਬੰਨ੍ਹੇ। ਪਹਿਰੇਦਾਰਾਂ ਦੇ ਪੁੱਛਣ ਤੇ ਇਹਨਾਂ ਨੇ ਕਿਹਾ ਕਿ ਅਸੀਂ ਪਿੰਡਾਂ ਦੇ ਚੌਧਰੀ ਹਾਂ, ਸਾਡੇ ਵੱਲ ਕਾਫੀ ਮਾਮਲਾ ਬਕਾਇਆ ਸੀ ਤੇ ਅਸੀਂ ਉਹ ਮਾਮਲਾ ਉਤਾਰਨ ਆਏ ਹਾਂ। ਇਜਾਜ਼ਤ ਲੈ ਕੇ ਦੋਵੇਂ ਸੂਰਮੇ ਅੰਦਰ ਤੁਰੇ ਜਾਂਦੇ ਆ ਤੇ ਨਾਲ ਨਾਲ ਅਰਦਾਸ ਕਰ ਰਹੇ ਨੇ ਕਿ ਹੇ ਸੱਚੇ ਪਿਤਾ ਪਰਮਾਤਮਾ, ਆਪਣੇ ਪੁੱਤਰਾਂ ਦੀ ਲਾਜ ਰੱਖਿਓ, ਪਰਦਾ ਤੁਸੀਂ ਹੀ ਕੱਢਣਾ ਹੈ। ਅੱਜ sukha singh mehtab singh ਇੱਥੋਂ ਖਾਲੀ ਹੱਥ ਨਾ ਜਾਣ।
ਅੰਦਰ ਜਾ ਕੇ ਜਦੋਂ ਉਹਨਾਂ ਦੋਵੇਂ ਬੋਰੇ ਮੱਸੇ ਦੇ ਸਾਹਮਣੇ ਰੱਖੇ ਤਾਂ ਇੰਨਾ ਧਨ ਵੇਖ ਕੇ ਮੱਸੇ ਦੀਆਂ ਅੱਖਾਂ ਚਮਕ ਆ ਗਈ। ਉਹ ਛਾਲ ਮਾਰ ਕੇ ਪਲੰਘ ਤੋਂ ਉੱਠਿਆ ਤੇ ਜਿਵੇਂ ਨੇੜੇ ਆਇਆ, ਬਿਜਲੀ ਦੀ ਤੇਜ਼ੀ ਨਾਲ ਮਹਿਤਾਬ ਸਿੰਘ ਨੇ ਤੇਗ ਦਾ ਵਾਰ ਕੀਤਾ ਤੇ ਮੱਸੇ ਦਾ ਸਿਰ ਵੱਢ ਕੇ ਉਹ ਮਾਰਿਆ। sukha singh ਨੇ ਵੀ ਫੁਰਤੀ ਨਾਲ ਉਸ ਦਾ ਸਿਰ ਨੇਜੇ ਤੇ ਟੰਗ ਲਿਆ ਤੇ ਦੋਵੇਂ ਫੁਰਤੀ ਨਾਲ ਘੋੜਿਆਂ ਤੇ ਸਵਾਰ ਹੋ ਕੇ ਉੱਥੋਂ ਹਵਾ ਦੀ ਤਰ੍ਹਾਂ ਗਾਇਬ ਹੋ ਗਏ। ਉੱਥੋਂ ਜੋ ਉਹਨਾਂ ਨੇ ਘੋੜਿਆਂ ਨੂੰ ਅੱਡੀਆਂ ਲਾਈਆਂ, ਸਿੱਧਾ ਪਹਿਲਾ ਪੜਾਅ ਆ ਕੇ ganganagar ਕੀਤਾ। ਅੱਜ ਦੇ ਸਮੇਂ ਆਪਾਂ ਬੱਸ ਵਿੱਚ ਜਾਂ ਆਪਣੀ ਗੱਡੀ ਵਿੱਚ ਵੀ ਇੰਨਾ ਲੰਬਾ ਸਫ਼ਰ ਕਰਕੇ ਥੱਕ ਜਾਂਦੇ ਹਾਂ, ਪਰ ਨਾ ਤਾਂ ਇਹ ਸੂਰਮੇ ਥੱਕੇ ਤੇ ਨਾ ਹੀ ਇਹਨਾਂ ਦੇ ਘੋੜੇ। ਤੇ ਅਗਲੇ ਦਿਨ ਇਹਨਾਂ ਸੂਰਮਿਆਂ ਨੇ ਸਿਰ ਲਿਆ ਕੇ ਖਾਲਸੇ ਦੀ ਕਚਹਿਰੀ ਵਿੱਚ ਪੇਸ਼ ਕਰ ਦਿੱਤਾ। ਇਹ ਸਿੱਖਾਂ ਦਾ ਜ਼ਾਲਮ ਹਕੂਮਤ ਨੂੰ ਸਾਫ਼-ਸਾਫ਼ ਪੈਗਾਮ ਸੀ ਕਿ ਗੁਰੂ ਧਾਮਾਂ ਦੀ ਬੇਅਦਬੀ ਕਰਨ ਵਾਲੇ ਨੂੰ ਸਿੰਘ ਇਸੇ ਤਰ੍ਹਾਂ ਕਰਨੀ ਦਾ ਫਲ ਦਿੰਦੇ ਰਹਿਣਗੇ ਤੇ ਭਾਵੇਂ ਪੱਤਾ ਪੱਤਾ ਸਿੰਘਾਂ ਦਾ ਵੈਰੀ ਹੋਵੇ, ਸਿੰਘਾਂ ਨੂੰ ਮੁਕਾਉਣ ਦੀਆਂ ਕਿੰਨੀਆਂ ਹੀ ਕੋਸ਼ਿਸ਼ਾਂ ਕਿਉਂ ਨਾ ਕੀਤੀਆਂ ਜਾਣ, ਸਿੰਘਾਂ ਨੂੰ ਖਤਮ ਕਰਨ ਵਾਲੀਆਂ ਕੌਮਾਂ ਆਪ ਖਤਮ ਹੋ ਜਾਣਗੀਆਂ, ਪਰ ਸਿੰਘ ਖਤਮ ਨਹੀਂ ਹੋਣਗੇ। ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਕਰਕੇ ਇਸ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਸਾਡੇ ਸਕੂਲਾਂ ਵਿੱਚ ਤਾਂ ਇਹੋ ਜਿਹਾ ਇਤਿਹਾਸ ਨਹੀਂ ਪੜ੍ਹਾਇਆ ਜਾਂਦਾ। ਘੱਟੋ ਘੱਟ ਇਹਨਾਂ ਵੀਡੀਓਜ਼ ਦੇ ਰਾਹੀਂ ਹੀ ਤਾਂ ਬੱਚੇ ਆਪਣੇ ਵਿਰਸੇ ਨਾਲ ਜੁੜੇ ਰਹਿਣਗੇ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਤੇ ਲਾਈਕ ਕਮੈਂਟ ਕਰਨ ਲਈ ਤੁਹਾਡਾ ਬਹੁਤ ਧੰਨਵਾਦ। ਡੇਲੀ sikh itihas ਲਈ ਤੁਸੀਂ ਸਾਡਾ ਇੰਸਟਾਗ੍ਰਾਮ ਪੇਜ ਵੀ ਫੋਲੋ ਕਰ ਸਕਦੇ ਹੋ, ਜਿਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਹੈ। ਮਿਲਦੇ ਹਾਂ ਕਿਸੇ ਹੋਰ ਸਿੱਖ ਇਤਿਹਾਸਕ ਵੀਡੀਓ ਦੇ ਨਾਲ। ਧੰਨਵਾਦ।